ਨੂੰ ਵੀ ਆਪਦੀ ਤਕਲੀਫ ਸਾਰਿਆਂ ਨੂੰ ਦੱਸਦੀ ਪਈ ਆ ਕਿ ਮੈਨੂੰ ਪਤਾ ਨਹੀਂ ਚੱਲਦਾ ਸੀ ਕਿ ਮੈਨੂੰ ਨਾ ਦੌਰੇ ਦੀ ਸ਼ਿਕਾਇਤ ਸੀ।
ਜੀ।
ਹਾਂਜੀ।
ਕਦੋਂ ਤੋਂ ਦਵਾਈ ਖਾ ਰਹੇ ਸੀ?
ਸਰ, ਮੈਂ ਦਵਾਈ ਖਾ ਰਹੀ ਸੀ 3 ਸਾਲ ਤੋਂ।
3 ਸਾਲ ਤੋਂ।
ਹਾਂਜੀ, ਕਿ ਮੇਰੀ ਸਿਹਤ ਵੀ ਬਹੁਤ ਕਮਜ਼ੋਰ ਹੋ ਗਈ ਸੀ ਤੇ ਮੈਨੂੰ ਪਤਾ ਨਹੀਂ ਚੱਲਦਾ ਸੀ ਮੈਂ ਕਿੱਥੇ ਡਿੱਗ ਪੈਂਦੀ ਸੀ, ਕਿੱਥੇ ਸੀ, ਕਿੱਥੇ ਨਹੀਂ। ਸਰ, ਮੈਨੂੰ ਆਪਣੀ ਵੀ ਆਪਦੇ ਸਰੀਰ ਦਾ ਬਿਲਕੁਲ ਪਤਾ ਨਹੀਂ ਸੀਗਾ।
ਜੀ ਜੀ ਹੁਣ ਤੁਸੀਂ ਫਿਰ ਕੀ ਖਾ ਰਹੇ ਹੋ?
ਹਾਂਜੀ। ਸਰ, ਮੈਂ ਆਹ ਵਾਲੀ ਦਵਾਈ ਖਾ ਰਹੀ ਹਾਂ। ਇਸ ਖੁਰਾਕ ਦੇ ਨਾਲ ਮੈਂ ਅੱਗੇ ਤੋਂ ਬਹੁਤ ਜ਼ਿਆਦਾ ਠੀਕ ਹਾਂ।
ਠੀਕ।
ਸਰ, ਇਹ ਖੁਰਾਕ ਦੇ ਨਾਲ ਨਾ ਮੈਨੂੰ ਕਿ ਜਾਣੀ ਕਿ ਨਵੀਂ ਜ਼ਿੰਦਗੀ ਮਿਲੀ ਹੈ।
ਠੀਕ ਆ, ਹੁਣ ਭੁੱਖ ਪਿਆਸ ਵਧੀਆ ਲੱਗ ਰਹੀ ਹੈ?
ਹਾਂਜੀ ਸਰ।
ਹੁਣ ਤਾਂ ਨਹੀਂ ਦੌਰਾ ਕੋਈ ਪਿਆ?
ਨਹੀਂ ਸਰ, ਹੁਣ ਮੈਨੂੰ ਬਿਲਕੁਲ ਠੀਕ ਆ ਮੈਂ ਹੁਣ ਕਿ ਮੈਨੂੰ ਬਿਲਕੁਲ ਨਹੀਂ ਦੌਰਾ ਪੈ ਰਿਹਾ। ਦੋ ਬੱਚੇ ਵੀ ਆ ਮੇਰੇ।
ਠੀਕ ਆ, ਹੁਣ ਤੁਸੀਂ ਭੈਣ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਇਹੀ ਕਹਿਣਾ ਚਾਹੂੰਗੀ ਆਪਣੇ ਭੈਣ ਭਰਾਵਾਂ ਨੂੰ ਕਿ ਤੁਸੀਂ ਵੀ ਇਸ ਖੁਰਾਕ ਨੂੰ ਲਓ, ਇਸ ਖੁਰਾਕ ਨੂੰ ਖਾਓ ਕਿ ਤੁਹਾਡੀ ਵੀ ਕੋਈ ਵੀ ਪ੍ਰੋਬਲਮ ਆ ਤੁਹਾਨੂੰ ਕਿ ਸਾਰੀ ਬਿਲਕੁਲ ਠੀਕ ਹੋ ਜਾਊਗੀ।
Okay, thank you.